ਅੱਜ ਨਾ ਜੀ ਮੈਂ ਤੁਹਾਨੂੰ ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਰਚੀ ਤਾਂ ਮਨੁੱਖ ਨੂੰ ਅਤੇ ਪਸ਼ੂਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਅਲੱਗ-ਅਲੱਗ ਉਮਰ ਬਖਸ਼ੀ। ਮੈਂ ਇਹ ਵੀਡੀਓ ਦੇਖੀ ਸੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਅਤੇ ਮੈਨੂੰ ਐਂ ਲੱਗਿਆ ਕਿ ਮੈਂ ਤੁਹਾਡੇ ਵਿੱਚ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਾਂ ਅਤੇ ਮੈਨੂੰ ਇਹ ਵੀਡੀਓ ਸੋਹਣੀ ਵੀ ਬਹੁਤ ਲੱਗੀ। ਜਦੋਂ ਪਰਮਾਤਮਾ ਨੇ ਜ ਪਹਿਲਾਂ ਸਭ ਤੋਂ ਪਹਿਲਾਂ ਕੁੱਤੇ ਨੂੰ ਬਣਾਇਆ ਅਤੇ ਕੁੱਤੇ ਨੂੰ ਕਿਹਾ ਕਿ ਤੈਨੂੰ ਮੈਂ ਵੀਹ ਸਾਲ ਦੀ ਉਮਰ ਦਿੰਦਾ ਹਾਂ ਅਤੇ ਤੂੰ ਨਾ ਰਾਖੀ ਕਰਨੀ ਹੈ ਘਰ ਦੀ। ਅਤੇ ਕੁੱਤੇ ਨੇ ਕਿਹਾ, ਕਹਿੰਦਾ ਵੀ ਇਹ ਕੰਮ ਜ਼ਿਆਦਾ ਔਖਾ ਹੈਗਾ, ਵੀ ਮੈਂ ਤਾਂ ਇੰਨਾ ਟਾਈਮ ਰਾਖੀ ਨਹੀਂ ਕਰ ਸਕਦਾ, ਤੁਸੀਂ ਮੈਨੂੰ ਦਸ ਸਾਲ ਦੀ ਉਮਰ ਦੇ ਦਿਓ ਅਤੇ ਦਸ ਸਾਲ ਦੀ ਮੇਰੀ ਉਮਰ ਵਿੱਚੋਂ ਕੱਟ ਲਓ, ਮੈਨੂੰ ਦਸ ਸਾਲ ਉਮਰ ਬਹੁਤ ਆ ਗਈ, ਇਹ ਬਹੁਤ ਜ਼ਿਆਦਾ ਔਖਾ ਕੰਮ ਆ, ਮੈਂ ਕਰ ਨਹੀਂ ਸਕਦਾ। ਅਤੇ ਉਸ ਤੋਂ ਬਾਅਦ ਉਹਨੇ ਜਾਨਵਰਾਂ ਨੂੰ, ਮਤਲਬ ਕਿ ਪਸ਼ੂ ਨੂੰ ਜਾਂ ਗਾਂ ਨੂੰ ਕਿਹਾ ਕਿ ਮੈਂ ਤੈਨੂੰ ਚਾਲੀ ਸਾਲ ਦੀ ਉਮਰ ਦਿੰਦਾ ਹਾਂ। ਅਤੇ ਅੱਗੋਂ ਗਾਂ ਨੇ ਸਵਾਲ ਕਿਹਾ ਵੀ ਮੈਨੂੰ ਚਾਲੀ ਸਾਲ ਦੀ ਉਮਰ ਬਹੁਤ ਜ਼ਿਆਦਾ ਗੀ। ਅਤੇ ਅੱਗੋਂ ਰੱਬ ਨੇ ਕਿਹਾ, ਨਹੀਂ, ਤੂੰ ਚਾਲੀ ਸਾਲ ਇੱਥੇ ਦੁਨੀਆ ਦੀ ਸੇਵਾ ਕਰਨੀ, ਉਹਨਾਂ ਨੂੰ ਦੁੱਧ ਦੇਣਾ ਅਤੇ ਉਹਨਾਂ ਦਾ ਰੁਜ਼ਗਾਰ ਚਲਾਉਣਾ ਲੋਕਾਂ ਦਾ। ਤਾਂ ਗਾਂ ਨੇ ਅੱਗੋਂ ਮੁੜ ਕੇ ਜਵਾਬ ਦਿੱਤਾ ਕਿ ਮੈਨੂੰ ਚਾਲੀ ਸਾਲ ਦੀ ਉਮਰ ਬਹੁਤ ਜ਼ਿਆਦਾ ਹੈ, ਮੈਨੂੰ ਵੀਹ ਸਾਲ ਦੀ ਉਮਰ ਦਿਓ। ਅਤੇ ਉਸ ਤੋਂ ਬਾਅਦ ਵਾਰੀ ਆਈ ਬਾਂਦਰ ਦੀ ਅਤੇ ਬਾਂਦਰ ਨੂੰ ਪਰਮਾਤਮਾ ਨੇ ਕਿਹਾ ਕਿ ਤੈਨੂੰ ਤੂੰ ਦੁਨੀਆ ਨੂੰ ਖਿਡਾਉਣਾ ਹੈ, ਹਸਾਉਣਾ ਹੈ ਅਤੇ ਤੂੰ ਤੈਨੂੰ ਉਮਰ ਮੈਂ ਬਖਸ਼ਦਾ ਹਾਂ ਤੀਹ ਸਾਲ ਦੀ। ਤਾਂ ਬਾਂਦਰ ਨੇ ਮੁੜ ਕੇ ਕਿਹਾ, ਮੈਨੂੰ ਤੀਹ ਸਾਲ ਦੀ ਉਮਰ ਨਹੀਂ, ਮੈਨੂੰ ਤਾਂ ਵੀਹ ਸਾਲ ਦੀ ਉਮਰ ਬਹੁਤ ਹੈ। ਅਤੇ ਉਸ ਤੋਂ ਬਾਅਦ ਮਨੁੱਖ ਦੀ ਵਾਰੀ ਆਈ। ਮਨੁੱਖ ਨੂੰ ਕਿਹਾ ਕਿ ਤੈਨੂੰ ਮੈਂ ਵੀਹ ਸਾਲ ਦੀ ਉਮਰ ਬਖਸ਼ਦਾ ਹਾਂ ਕਿ ਤੂੰ ਉਹਦੇ ਵਿੱਚ ਆਪਦਾ ਕੁਛ ਮਰਜ਼ੀ ਕਮਾਈ, ਹੱਸੀ ਖੇਡੀ। ਤਾਂ ਮਨੁੱਖ ਨੇ ਅੱਗੋਂ ਸਵਾਲ ਕੀਤਾ ਕਿ ਵੀਹ ਸਾਲ ਦੇ ਵਿੱਚ ਮੈਂ ਕੀ ਕਰਾਂਗਾ? ਵੀਹ ਸਾਲ ਦੇ ਵਿੱਚ ਤਾਂ ਮੈਨੂੰ ਦੁਨੀਆ ਦਾ, ਮੈਂ ਤਾਂ ਹਜੇ ਵੱਡਾ ਹੀ ਹੋਵਾਂਗਾ, ਵੀਹ ਸਾਲ ਦੇ ਵਿੱਚ ਮੈਂ ਕੀ ਕੀ ਦੇਖ ਲਵਾਂਗਾ? ਤਾਂ ਉਸਨੇ ਅੱਗੋਂ ਪਰਮਾਤਮਾ ਨੇ, ਮਨੁੱਖ ਨੇ ਪਰਮਾਤਮਾ ਨੂੰ ਸਵਾਲ ਕੀਤਾ ਕਿ ਮੈਨੂੰ ਵੀਹ ਸਾਲ ਦੀ ਉਮਰ ਨਹੀਂ, ਜਿਹੜੀ ਤੁਸੀਂ ਉਹਨਾਂ ਵਿੱਚੋਂ ਦਸ ਦਸ ਸਾਲ ਦੀ ਘਟਾਈ ਆ ਅਤੇ ਵੀਹ ਵੀਹ ਸਾਲ ਦੀ ਘਟਾਈ, ਉਹ ਸਾਰੀ ਉਮਰ ਮੈਨੂੰ ਬਖਸ਼ ਦਿਓ। ਤਾਂ ਅੱਗੋਂ ਪਰਮਾਤਮਾ ਨੇ ਇਸੇ ਤਰ੍ਹਾਂ ਹੀ ਬਖਸ਼ਿਆ। ਹੁਣ ਆਈ ਆਪਣੀ ਅਸਲੀਅਤ ਦੀ ਗੱਲ ਮਨੁੱਖ ਦੀ। ਮਨੁੱਖ ਦੀ ਉਮਰ ਵੀਹ ਸਾਲ ਦੀ ਤਾਂ ਆਪਾਂ ਪੂਰੀ ਮੌਜ ਮਸਤੀ ਵਿੱਚ ਰਹਿੰਦੇ ਹਾਂ, ਹੱਸਦੇ ਹਾਂ, ਖੇਡਦੇ ਹਾਂ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਹੁੰਦੀ ਆਪਾਂ ਨੂੰ, ਆਪਾਂ ਭੱਜ ਭੱਜ ਕੇ ਹਰੇਕ ਕੰਮ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਅਗਲੇ ਵੀਹ ਸਾਲ ਆਉਂਦੇ ਆ, ਉਸ ਟਾਈਮ ਆਪਾਂ ਬੱਚਿਆਂ 'ਤੇ ਸੋਚਾਂ ਵਿੱਚ ਪੈ ਜਾਂਦੇ ਹਾਂ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਾ ਗਾ, ਅਤੇ ਵੀਹ ਸਾਲ ਆਪਣੇ ਉਹਨਾਂ ਦੇ ਵਿਆਹਾਂ ਵਿੱਚ ਲੰਘ ਜਾਂਦੇ ਆ। ਅਤੇ ਉਸ ਤੋਂ ਬਾਅਦ ਆ ਜਾਂਦੀ ਆਪਣੀ ਚਾਲੀ ਸਾਲ ਤੋਂ ਬਾਅਦ ਉਮਰ ਆਪਣੀ ਬਾਂਦਰ ਵਰਗੀ ਆ ਜਾਂਦੀ ਆ ਕਿ ਆਪਾਂ ਆਪਣੇ ਪੋਤੇ ਪੋਤਿਆਂ ਨੂੰ ਸਾਹਮਣੇ ਬਾਂਦਰਾਂ ਵਾਂਗੂ ਛਾਲਾਂ ਮਾਰ ਮਾਰ ਕੇ, ਹਸਾ ਕੇ, ਖਿਡਾ ਕੇ, ਉਹਨਾਂ ਸਾਹਮਣੇ ਨੱਚ ਕੇ ਦਿਖਾਉਂਦੇ ਹਾਂ। ਤਾਂ ਆਪਾਂ ਉੱਥੇ ਬੈਠੇ ਆਪਣੇ ਬੈੱਡ 'ਤੇ ਦੇਖਦੇ ਹਾਂ ਕਿ ਸਾਨੂੰ ਕੋਈ ਰੋਟੀ ਦੇਵੇਗਾ। ਇਹੀ ਮਨੁੱਖ ਦੀ ਅਸਲੀਅਤ ਆ। ਅਤੇ ਇਹਦੇ ਵਿੱਚ ਹੀ ਮੈਂ ਤੁਹਾਨੂੰ ਇਹੀ ਚਾਨਣਾ ਪਾਉਣਾ ਚਾਹੁੰਦੀ ਹਾਂ ਕਿ ਆਪਣੀ ਜ਼ਿੰਦਗੀ ਹੈ ਜਿਹਨੂੰ ਹੱਸ ਖੇਡ ਕੇ ਨਿਭਾਓ। ਜੇ ਆਪਾਂ ਹੱਸ ਖੇਡ ਕੇ ਜ਼ਿੰਦਗੀ ਬਹੁਤ ਸੋਹਣੀ ਨਿਭਾਵਾਂਗੇ ਤਾਂ ਸਾਰੇ ਲੋਕ ਆਪਾਂ ਨੂੰ ਯਾਦ ਕਰਨਗੇ ਅਤੇ ਕਹਿਣਗੇ ਇਹਨੇ ਦੁੱਖ ਵਿੱਚ ਵੀ ਪੂਰੀ ਖੁਸ਼ੀ ਮਹਿਸੂਸ ਕੀਤੀ।
ਤਾਂ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਤਾਂ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।